ਪੱਲੀ ਪਸੰਦ ਆ
ਢੱਡਾ ਕਿਟੋਏ ਆ।
ਟੋਈ ਆ ਕਹਿ ਕਹਿੰਦੇ ਜੱਸੀ ਕੇ ਟੋਆ।
ਯਾਰ ਕੁਛ ਵੀ ਨਹੀਂ ਵਿਆਹ ਹੈ ਪੁੱਛ ਕੇ ਦੇਖੀ।
ਵਿਆਹਾਂ 'ਚ ਬਚ ਕੇ ਦੇਖੀ ਨਾ।
ਤੋੜ ਲੋ ਜਾਂਦਾ ਫਿਰ।
ਹਾਂ ਕਿੰਨੀ ਵਧੀਆ ਬਣੀ ਹੈ ਵੀਡੀਓ
ਤੋੜ ਲਾ ਫਿਰ। ਵੀਡੀਓ ਬਾਈ ਸਾਡੀ ਇੱਕ ਨਹੀਂ ਬਣੀ।
ਬਸ ਹੁਣ ਕਰ ਲਾ
ਹਾਂ ਦੇ ਬਣ ਰਹੀ ਆ।
ਜਾਵਣਾ ਤੇ ਜ਼ਰੂਰ ਆ।
ਫੋਨ ਕਿਹਦਾ
ਜਾ ਫਿਰ ਹੁਣ ਕਰੋ ਇੰਤਜ਼ਾਮ ਫਿਰ ਸਾਨੂੰ ਵੀ ਖਵਾਓ ਜਾਵਣਾ।
ਲੈ ਬਸ ਹੁਣ ਆ ਗਈਆਂ ਬਸ ਹੂੰ ਇਹ ਭੈਣ ਦੇ ਰੰਗ ਨਾ ਭੁੱਲ ਜੀਏ ਪਾ ਬੰਦਾ ਹੂੰ ਵੀ ਇਹ।
ਇਹ ਤੇਰਾ ਫੋਨ ਦੱਸੀ। ਜਾਮਣਾ
ਜਾ।
ਚੱਲ ਯਾਰ ਬਣਾਓ ਯਾਰ ਵੀਡੀਓ ਤੂੰ ਬਾ ਕਰ ਸੈੱਟ ਤੂੰ
ਜਾਮਣਾ ਖਾ ਕੇ ਜਾਮਣਾ ਖਾ ਕੇ ਬਾਜ ਮਾਰਦੀ
ਨਾ ਹੁਣ ਜਾਮਣਾ ਤੇ ਆਓ ਪਹਿਲਾਂ। ਤੂੰ ਬਈ ਤਾਂ ਕਿੱਲੀ ਟੁੱਟ ਗਈ।
ਲੈ ਚੱਕੀ ਬਾਬੇ। ਨਾ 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 ਝਾੜੀ ਨਾ ਝਾੜੀ
ਉਹ ਭੈਣ ਐ ਨਾ ਲਮਕਣਾ ਲਮਕਣਾ ਇਹਨਾਂ
ਓਏ ਪੈਰ ਤੇ ਨਾ ਚੜ ਜਾਓ ਵੀਰੇ ਯਾਰ।
ਹਾਂ ਤੇ ਜੱਸੀ
ਵਿੱਚੋਂ ਜਾ ਡਿੱਗੀ।
ਵਿੱਚ ਨਾ ਡਿੱਗਦੀ ਮੈਂ ਖੇਲਦੇ ਇੱਥੇ ਭਾਈ। ਗਿੱਲਾ ਹੋ ਜਾਏਗਾ
ਓਏ ਮੈਂ ਤੁਹਾਨੂੰ ਗੱਲ ਦੱਸਾਂ ਕੁਰਸੀ ਤਾਂ ਹੈਗੀ ਹੈ, ਕੁਰਸੀ ਤੇ ਚੜ।
ਲੈ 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 ਕੁਰਸੀ ਦੇ
ਆਹ ਦੇਖ
ਅੰਦਰੋਂ ਡੰਡਾ ਲਿਆਓ ਅੰਦਰੋਂ ਡੰਡਾ ਲਿਆ ਜਾ ਤੁਸੀਂ ਸ-
ਡੰਡੇ ਦੀ ਲੋੜ ਹੀ ਨਹੀਂ।
ਚਲੋ ਯਾਰ ਬਣਾਓ ਵੀਡੀਓ ਯਾਰ ਜਾਮਣਾ ਨੂੰ ਹੋ ਗਈ ਭੈਣ ਜਾਨਾ ਆ ਚੱਲੀਏ ਯਾਰ।
ਲੈ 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 ਪੱਕੀ ਨੇ।
ਗਾਲ ਨਹੀਂ ਕੱਢਣੀ ਬਰੇ ਬਲੌਂਗ ਚੱਲ ਰਿਹਾ।
ਚੱਲੀ ਜਾਵੇ ਭੈਣ ਦੀ ਪਕੜ ਲਵੇ
ਚੱਲੀ ਜਾਵੇ ਭੈਣ ਦੀ ਕਹਿੰਦਾ।
ਆ ਬਈ ਇਹ ਲੋਕ ਸਾ ਸਾਡੇ। ਤੂੰਬੀ ਢੋਲ ਬੁਗਦੂ ਜੱਸੀ ਸਟਾਰ ਢੋਲੀ। ਆ ਮੁੰਡੇ ਆਪਣੇ ਵੀਡੀਓ ਵਾਲੇ ਤੇ ਗਾਉਣ ਵਾਲੇ
ਚੱਲ ਬਸ ਇਹਨੇ ਤੈਂ ਖਾਣੀ ਉਹ
ਓਏ ਹੋਏ ਹੋਏ ਮੁੰਡੇ ਨੇ ਸੱਟ ਖਾ ਲਈ ਸੀ।
ਮੇਰੇ ਤੇ ਡਿੱਗਦਾ।
ਲਾਈਆਂ ਕਿ ਨਹੀਂ?
ਉਹ ਭੈਣ ਚੋਦ ਉਹਨਾਂ ਨੇ ਤਾਂ ਕਾਲੇ ਬੰਦ ਤੋੜਦੇ ਨੇ
ਹਲਕੂ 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 ਕਰਦਾ ਫਿਰਦਾ ਹਲਕੂ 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 ਕਰਦਾ ਫਿਰਦਾ ਬਈ ਆਪਣੀਆਂ ਤਾਂ ਆਈਆਂ। ਆ ਬਾਈ ਜਾਣ
ਉਹਦਾ ਨੂਨ ਲਿਆ ਕਾਲਾ
ਲੈ, ਨੂੰ ਲਿਆ ਕਾਲਾ ਵੀਡੀਓ ਬਣਾ ਲਈਏ ਇੱਕ ਅੱਧੀ।
ਮੈਂ ਮੈਂ ਆ ਕਾਲੀ ਨਾ ਕਰ
ਅੱਜ ਬਾਈ ਜੀ ਅਸੀਂ ਕੁਛ ਨਹੀਂ ਕੀਤਾ। ਖੇਤ ਆ ਗਏ ਆ ਗਲਤ। ਜਾਵਾਂ ਲੱਗੀਆਂ ਜ਼ਿਆਦਾ।
ਖੇਤ ਤਾਂ ਸਹੀ ਆ ਆਪਾਂ ਗਲਤ ਆ ਗਏ।
ਕਦੇ ਤਾਂ ਟੁੱਟ ਜਾਂਦੀ ਤੂੰਬੇ ਦੀ। ਕਦੇ ਸੌ ਰੁੱਚਾ ਨਹੀਂ ਹੋ ਜਾਂਦਾ।
ਇਹ ਕਲੀਆਂ ਜਿਹੀਆਂ ਹੁੰਦੀਆਂ ਨੇ ਉਹ
ਚਲੋ ਕੋਈ ਨਾ ਬੈਠੇ ਰਹੋ। ਆ ਲੋ ਨਛੱਤਰ ਛੱਤਾ ਜੀ ਦਾ ਤੂੰਬਾ।
ਬਿਨਾ ਤਾਰ ਵਾਲਾ ਤੋਂ ਬੜੇ ਕੇ ਕਰ
ਆ ਤਾਂ ਬਾਈ ਕਿੱਲੀ ਟੁੱਟ ਗਈ ਨੁਕਸਾਨ ਭਾਰੀ ਹੋ ਗਿਆ ਸਾਡਾ।
ਕਿੱਥੋਂ ਲੈ ਕੇ ਆਏ ਓਏ? ਹੁੰਬਾ ਕਾਵਲ ਗੇਰੋਂ ਉਹਦੇ ਬੁੱੜੇ ਵਾਲਾ ਹੋਊਗਾ।
ਹਾਂ। ਹੂੰ ਤੇਰਾ ਢਿੱਡ ਭਰ ਗਿਆ ਕਿ ਨਹੀਂ?
ਹੂੰ। ਆਪਣਾ ਹੈ।
ਪਰ ਹੈ ਹਾਂ।
ਉਹਦੇ ਕੀ ਲਿਖਿਆ ਉੱਤੇ?
ਤੇਰਾ ਢਿੱਡ ਭਰ ਗਿਆ ਕਿ ਨਹੀਂ?
ਇਹ ਉਹ ਹੈ ਸਾਡੇ ਬੁੱੜੇ ਦਾ ਨਾ ਹੂੰ
ਚੱਤੇ ਦਾ।
ਹੂੰ। ਅੱਛਾ
ਰੰਗੀ ਮਾਸਟਰ ਨੂੰ ਸੱਤਾ ਸੀ।
ਮੈਂ ਫਰੰਗੀ ਲਿਆਉਂਦੇ ਉਹਦਾ
ਇਹ ਤਾਂ ਰੱਖਾਂਗੇ ਵਲੌਂਗ ਦਾ ਨਾਂ ਜਾਮਣ ਵਾਲਾ ਖੇਤ। ਚਲੋ ਜੀ ਦੇਖਦੇ ਹਾਂ ਅੱਗੇ ਕੀ ਕਰਨਾ ਸੀ।
ਗਲਤੀ ਕਰਕੇ ਕਿ ਤੁਹਾਡਾ ਸਰੰਗੀ ਦੀ ਵੀਡੀਓ ਬਣਾਉਣੀ ਆਪਾਂ ਨੇ।
ਤੁਹਾਡੇ ਹੈਗੀ ਕੋਈ?
ਬਸ ਚੱਲੀ ਓਏ
ਹੁਣ ਤੁਹਾਡੇ ਦਾ ਘਰੇ ਮੈਂ ਤੈਨੂੰ ਪੁੱਛੀ ਤਾਂ ਜਾਂਦਾ ਵੀ ਹੋਰ ਤਾਂ ਨਹੀਂ ਲਿਆਉਣਾ ਕਦੇ। ਉਹ ਡਿੱਗਣਾ ਨਹੀਂ ਓਏ।
ਚੱਲ ਕੋਈ ਨਾ ਡੱਗ ਨਾ ਜਾਈ ਮੇਰਾ ਵੀਰ
ਹੁਣ ਨੀ ਵੀਡੀਓ ਬਣਨੀ
ਹੁਣ ਨਹੀਂ ਵੀਡੀਓ ਬਣਦੀ ਸਹੀ ਗੱਲ ਆ ਸੰਗਤ ਬਹੁਤ ਆਉਣ ਲੱਗ ਗਈ ਤੇ ਆ ਬਾਈ ਹੁਣੀ ਮੋਟਰ ਵਾਲੇ ਵੀ ਆ ਗਏ।
ਚੱਲ ਜਲਦੀ ਕਰੇ ਆਪਾਂ।